ਸੂਬੇ ਭਰ ਵਿੱਚ ਅਵਾਰਾ ਪਸ਼ੂਆਂ ਦੇ ਕਾਰਨ ਹਰ ਰੋਜ਼ ਸੜਕ ਹਾਦਸਿਆਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਅਤੇ ਹਰ ਰੋਜ਼ ਅਵਾਰਾ ਪਸ਼ੂਆਂ ਦੇ ਕਾਰਨ ਕੀਮਤੀ ਜਾਨਾਂ ਵੀ ਜਾ ਰਹੀਆਂ ਨੇ, ਪਰ ਸਰਕਾਰ ਵੱਲੋਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਲਈ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਜੇਕਰ nabha ਹਲਕੇ ਦੀ ਗੱਲ ਕੀਤੀ ਜਾਵੇ ਤਾਂ nabha ਹਲਕੇ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਾਰਨ ਲੋਕ ਢਾਡੇ ਪਰੇਸ਼ਾਨ ਹਨ, ਕਿਉਂਕਿ ਰਾਤ ਦੇ ਸਮੇਂ ਇਹ ਅਵਾਰਾ ਪਸ਼ੂ ਸੜਕਾਂ ਤੇ ਡੇਰੇ ਲਾ ਲੈਂਦੇ ਨੇ, ਪਰ nabha ਨਗਰ ਕੌਂਸਲ ਕੁੰਭਕਰਨੀ ਨੀਂਦ ਸੁੱਤਾ ਪਿਆ। nabha ਪੁਲਿਸ ਵੱਲੋਂ ਜਿੱਥੇ ਲੋਕਾਂ ਦੀ ਰਖਵਾਲੀ ਕਰਨ ਲਈ ਦਿਨ ਰਾਤ ਡਿਊਟੀ ਦੇ ਰਹੀ ਹੈ ਅਤੇ ਹੁਣ ਪਸ਼ੂਆਂ ਦੀ ਲੜਾਈ ਦਾ ਜ਼ਿੰਮਾ ਪੁਲਿਸ ਨੇ ਲੈ ਲਿਆ ਹੈ ਅਤੇ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਦਾ ਥਾਣੇਦਾਰ ਬਹਾਦਰੀ ਦੇ ਨਾਲ ਸੜਕ ਤੇ ਲੜ ਰਹੇ ਢੱਠਿਆਂ ਨੂੰ ਹਟਾਉਣ ਲਈ ਲਾਠੀ ਨਾਲ ਉਹਨਾਂ ਤੇ ਵਾਰ ਕਰਕੇ ਭਜਾਉਂਦਾ ਨਜ਼ਰ ਆ ਰਿਹਾ ਹੈ ਅਤੇ ਇਹ ਆਵਾਰਾ ਢੱਠੇ ਉੱਥੇ ਹੀ ਖੜੇ ਵਾਹਨਾਂ ਨੂੰ ਨੁਕਸਾਨ ਪਹੁੰਚਾ ਦਿੰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਥਾਣੇਦਾਰ ਵੱਲੋਂ ਬਹੁਤ ਹੀ ਬਹਾਦਰੀ ਦੇ ਨਾਲ ਢੱਠਿਆਂ ਦੀ ਲੜਾਈ ਤੇ ਕਾਬੂ ਪਾਇਆ ਗਿਆ।
ਸਾਡੀ ਡਿਊਟੀ ਬਣਦੀ ਆ ਲੋਕਾਂ ਦੀ ਸੁਰੱਖਿਆ ਕਰਨਾ। ਮੈਂ ਤਾਂ ਸੁਰੱਖਿਆ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਆਪਣੀ ਡਿਊਟੀ ਕੀਤੀ।
ਹੂੰ ਹੂੰ ਇਹ ਕਾਫੀ ਅਵਾਰਾ ਪਸ਼ੂ ਇੱਥੇ ਅ, ਹੈਗੇ ਨੇ, ਇਸ ਤਰ੍ਹਾਂ ਲੜਦੇ ਰਹਿੰਦੇ ਨੇ।
ਦੇਖੋ ਜੀ, ਮੈਂ ਤਾਂ ਇਹੀ ਲੜ ਰਿਹਾ ਸੀ, ਸਾਡੇ ਥਾਣੇ ਤੋਂ ਸਾਈਡ ਤੇ ਕਾਫੀ ਇਕੱਠ ਹੋਇਆ ਸੀ।
ਹੂੰ।
ਮੈਨੂੰ ਲੱਗਿਆ ਵੀ ਮੇਰੀ ਡਿਊਟੀ ਬਣਦੀ ਆ, ਮੈਂ ਉਹਨਾਂ ਨੂੰ ਰੋਕਾਂ, ਕੋਈ ਅਣਸੁਖਾਵੀਂ ਘਟਨਾ ਹੋ ਜਾਵੇ।
ਅ, ਜਦੋਂ ਅ, ਮਤਲਬ ਇੱਕ ਦੂਜੇ ਲੜਦੇ, ਇੱਥੇ ਜਿਹੜੀਆਂ ਕਾਰਾਂ ਖੜੀਆਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਇੱਥੇ।
ਹਾਂਜੀ, ਇਹ ਕੋਈ ਗੱਡੀ ਖੜੀ ਸੀ ਬਾਹਰ, ਉਹ ਲੜਦੇ ਲੜਦੇ ਇਹਦੇ ਵਿੱਚ ਲੱਗਿਆ ਵੈਸੇ ਮੇਰੇ ਹਟਾਉਂਦੇ ਹਟਾਉਂਦੇ।
ਹੂੰ ਹੂੰ
ਇਹ ਕਾਫੀ ਕਾਫੀ ਜਗ੍ਹਾ ਚੱਲਦੀ ਆ, ਇਹ ਰੋਡ ਚੱਲਦਾ ਆ ਥੋੜ੍ਹਾ ਜਿਹਾ। ਕਿਸ ਤਰ੍ਹਾਂ ਦੇਖਦੇ ਹੋ ਕਿ ਕੋਈ ਵਹੀਕਲ ਵੀ ਚਪੇਟ 'ਚ ਆ ਸਕਦਾ ਸੀਗਾ ਇੱਥੇ?
ਦੇਖੋ ਜੀ, ਮੈਂ ਤਾਂ ਇਸੇ ਗੱਲ ਕਰਕੇ ਹੀ ਆਪਣੀ ਡਿਊਟੀ ਕੀਤੀ ਆ ਵੀ ਕਈ ਤਰ੍ਹਾਂ ਘਟਨਾ ਵਾਪਰ ਨਾ ਜਾਵੇ।
ਜੀ ਪਹਿਲਾਂ ਜੀ ਉਰੇ ਲੜ ਪਏ ਜੀ ਇਕੱਠੇ ਹੋ ਗਏ ਜੀ ਦੋ, ਠੀਕ ਹੈ ਜੀ, ਉਰੇ ਜਾਮ ਲੱਗ ਗਿਆ ਜੀ।
ਹੂੰ ਹੂੰ ਹੂੰ।
ਫਿਰ ਅੰਦਰੋਂ ਸਾਹਿਬ ਨੇ ਜੀ ਡੰਡਾ ਲਿਆਂਦਾ ਜੀ, ਉਹਦੇ ਨਾਲ ਕਾਬੂ ਕਰਿਆ ਜੀ।
ਅ, ਬਹਾਦਰੀ ਨਾਲ ਮਤਲਬ।
ਬਹਾਦਰੀ ਨਾਲ, ਬਹੁਤ ਬਹਾਦਰੀ ਨਾਲ ਕੰਮ ਕਰਿਆ ਜੀ।
ਹੂੰ।
ਨਹੀਂ ਤਾਂ ਉਰੇ ਗੱਡੀਆਂ ਦਾ ਐਕਸੀਡੈਂਟ ਵਗੈਰਾ ਵੀ ਹੋ ਸਕਦਾ ਸੀ, ਟੱਕਰ ਵੀ ਹੋ ਸਕਦੀ ਸੀ ਜੀ।
ਇੱਕ ਵਾਰੀ ਜਿਹੜਾ ਹੈਗਾ ਦੂਜੇ ਢੱਠੇ ਨੇ ਨੁਕਸਾਨ ਵੀ ਪਹੁੰਚਾਇਆ ਜਿਹੜੀ ਖੜੀ ਕਾਰ ਤੇ।
ਹਾਂਜੀ ਹਾਂ, ਹਾਂਜੀ ਹਾਂਜੀ, ਗੱਡੀ 'ਤੇ ਟੱਕਰ ਮਾਰੀ, ਸ਼ੀਸ਼ਾ ਟੁੱਟ ਗਿਆ ਜੀ ਗੱਡੀ ਦਾ।
ਸ਼ੀਸ਼ ਹਾਂ, ਸ਼ੀਸ਼ਾ ਸ਼ੀਸ਼ਾ ਬਣ। ਹੂੰ ਹੂੰ।
ਹਾਂਜੀ।
ਇਹ ਇਹ ਨਾਭੇ 'ਚ ਕਾਫੀ ਅਵਾਰਾ ਪਸ਼ੂ ਨੇ, ਤੂੰ ਤੁਸੀਂ ਕੀ ਮੰਗ ਕਰਦੇ ਹੋ ਵੀ ਜਿਹੜੇ ਅਵਾਰਾ ਪਸ਼ੂ ਐਕਸੀਡੈਂਟ ਦਾ ਕਾਰਨ ਬਣੇ ਨੇ, ਆਪਦੇ ਹੱਥ ਤੋਂ ਵੀ ਜੋ ਜਾਨ ਧੋ ਪੈਂਦੇ ਨੇ ਲੋਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਕਹਿੰਦਾ ਜੀ ਇਹਨਾਂ ਨੂੰ ਆਪਣੇ ਆਪਣੇ ਸੈਂਟਰ 'ਚ ਛੱਡਿਆ ਜਾਵੇ, ਜਿਹੜੇ ਇਹਨਾਂ ਦੇ ਹੈਗੇ ਉਹਨਾਂ ਵਿੱਚ ਛੱਡਿਆ ਜਾਵੇ ਜੀ।
ਹੂੰ ਹੂੰ
ਹਾਂਜੀ ਹਾਂਜੀ ਹਾਂਜੀ,
ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ, ਵਹੀਕਲ ਲੰਘ ਰਹੇ ਸੀ।
ਬਹੁਤ ਵਰਤ ਸਕਦੇ ਸੀ ਜੀ, ਉਰੇ ਰੋਡ ਪੂਰਾ ਜਾਮ ਹੋ ਗਿਆ ਤੀ ਜੀ।
ਹੂੰ
ਹਾਂਜੀ।
ਅਵਾਰਾ ਪਸ਼ੂਆਂ ਦੀ ਤਾਦਾਦ ਦਿਨ ਬਰ ਦਿਨ ਹੁਣ ਗਲੀਆਂ ਵਿੱਚ ਜਿਹੜੀ ਆ ਵੀ ਹੁਣ ਬਹੁਤ ਜ਼ਿਆਦਾ ਵੱਧ ਗਈ। ਸ਼ਹਿਰ 'ਚ ਸੜਕ 'ਤੇ ਬਹੁਤ ਜ਼ਿਆਦਾ ਅਵਾਰਾ ਪਸ਼ੂ ਨੇ, ਜਿਹਦੇ ਨਾਲ ਹੁਣ ਐਕਸੀਡੈਂਟ ਵੀ ਹੋ ਰਹੇ ਨੇ ਅਤੇ ਜਦੋਂ ਇਹ ਲੜਦੇ ਨੇ ਤਾਂ ਲੋਕਾਂ ਦਾ ਵੀ ਜਾਨ ਮਾਲ ਦਾ ਨੁਕਸਾਨ ਹੁੰਦਾ। ਅਤੇ ਬਾਕੀ ਹੁਣ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਪਿਆ। ਪਹਿਲਾਂ ਵਾਅਦੇ ਵੱਡੇ ਵੱਡੇ ਸੀਗੇ, ਹੁਣ ਨਾ ਕੋਈ ਸਾਂਭ ਸੰਭਾਲ ਹੈ, ਨਾ ਕੁਛ ਹੋਰ ਹੈ। ਉੱਪਰ ਦੀ ਬਿਮਾਰੀ ਚੱਲ ਰਹੀ ਹੈ ਪਸ਼ੂਆਂ ਵਿੱਚ, ਸੰਕਰਮਣ ਹੋਰ ਹੋ ਸਕਦਾ ਉਹਨਾਂ ਨੂੰ ਆਪਸ ਵਿੱਚ।
ਹੂੰ ਹੂੰ।
ਰੋਜ਼ਾਨਾ ਹੀ ਇਸ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ ਸੜਕ ਬਾਜ਼ਾਰਾਂ ਵਿੱਚ ਜਾਂ ਸੜਕਾਂ 'ਤੇ।
ਇਹ ਤਾਂ ਰੋਜ਼ ਦਾ ਨਹੀਂ ਐਂ ਕਹਿ ਸਕਦੇ ਹਾਂ ਵੀ ਆਪਾਂ ਹਰੇਕ ਘੰਟੇ ਬਾਅਦ ਵੀ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈਗਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਕਮੇਟੀ ਹੈ ਜਿਹੜੀ ਹੁਣ ਸਹੀ ਤਰੀਕੇ ਨਾਲ ਇਹਨਾਂ ਦੀ ਸਾਂਭ ਸੰਭਾਲ ਕਰੇ, ਗਊਸ਼ਾਲਾ ਨੂੰ ਫੰਡ ਜਾ ਰਹੇ ਨੇ ਵੀ ਉੱਥੇ ਉਚਿਤ ਪ੍ਰਬੰਧ ਕੀਤਾ ਜਾਵੇ ਇਹਨਾਂ ਲਈ।
ਅਸੀਂ ਸਾਡਾ ਜਿਹੜੀ ਇੱਥੇ ਗਊਸ਼ਾਲਾ ਉਹਦੇ ਨਾਲ ਟਾਈ ਅਪ ਹੈ ਅਤੇ ਅਸੀਂ ਪਹਿਲਾਂ ਵੀ ਸਮੇਂ ਸਮੇਂ 'ਤੇ ਜਦੋਂ ਥੋ ਗਿਣਤੀ ਵੱਧਦੀ ਹੈ ਇਹਨਾਂ ਦੀ, ਅਸੀਂ ਗਊਸ਼ਾਲਾ ਨੂੰ ਇਹ ਇਹਨਾਂ ਨੂੰ ਅਵਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਛੱਡ ਦਿੰਦੇ ਹਾਂ ਅਤੇ ਹੁਣ ਵੀ ਅਸੀਂ ਜਲਦੀ ਇਹਨਾਂ ਨੂੰ ਜਿਹੜੇ ਹੈਗੇ ਆ ਉਹ ਆਪਣਾ ਇਹਨਾਂ ਨੂੰ ਜਿਹੜੇ ਗਊਸ਼ਾਲਾ ਦੇ ਵਿੱਚ ਛੱਡਾਂਗੇ। ਅਤੇ ਪਰ ਥੋੜ੍ਹੀ ਜਿਹੀ ਬਿਮਾਰੀ ਪੈਣ ਕਾਰਨ, ਕਿਉਂਕਿ ਗਊਆਂ ਜਿਹੜੇ ਲੰਪੀ ਸਕਿੰਨ ਦੀ ਬਿਮਾਰੀ ਹੈ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਗਊਆਂ ਗਊਸ਼ਾਲਾ ਦੇ ਵਿੱਚ ਵੀ ਬਹੁਤ ਮਰ ਰਹੀਆਂ ਨੇ ਅਤੇ ਅਵਾਰਾ ਪਸ਼ੂ ਉਹ ਵੀ ਬਹੁਤ ਮਰ ਰਹੇ ਨੇ। ਉਹਨਾਂ ਨੂੰ ਜਿਹੜਾ ਦਬਾਉਣ ਦਾ ਕੰਮ ਹੈ, ਉਹਨਾਂ ਨੂੰ ਉਹਨਾਂ ਦੀ ਡਿਸਪੋਜ ਆਫ ਕਰਨ ਦਾ ਕੰਮ ਹੈ ਡੈੱਡ ਬੋਡੀਜ਼ ਦਾ, ਉਹੀ ਸਾਡਾ ਕਾਫੀ ਅਜੇ ਚੱਲ ਰਿਹਾ ਹੈਗਾ ਅਤੇ ਸਾਡੇ ਬੰਦੇ ਉੱਧਰ ਲੱਗੇ ਹੋਏ ਆ, ਪਰ ਅਸੀਂ ਇਹ ਜਲਦੀ ਇਹ ਸਮੱਸਿਆ ਜਿਹੜੀ ਇਹ ਹੱਲ ਕਰ
ਕਦੋਂ ਤੱਕ ਸ਼ੁਰੂ ਕੀਤਾ ਜਾਊਗਾ?
ਅਸੀਂ ਬਸ ਥੋੜ੍ਹੇ ਮਤਲਬ ਕਿ ਨੈਕਸਟ ਵੀਕ ਤੋਂ ਅਸੀਂ ਇਹ ਸ਼ੁਰੂ ਕਰ ਰਹੇ।